ਹੈਲੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ 'ਤੇ। ਅੱਜ ਆਪਾਂ ਤੁਹਾਡੇ ਲਈ ਇੱਕ ਨਵਾਂ ਟੌਪਿਕ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦਾ ਜੋ ਆਪਣਾ ਟੌਪਿਕ ਹੈ, ਉਹ ਹੈ ਪਹਿਲਾ ਵਿਸ਼ਵ ਯੁੱਧ, ਵਰਲਡ ਵਾਰ ਫਸਟ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਦੋ ਵਿਸ਼ਵ ਯੁੱਧ ਹੋਏ ਨੇ। ਪਹਿਲਾ ਵਿਸ਼ਵ ਯੁੱਧ ਹੋਇਆ ਸੀ ਉੱਨੀ ਸੌ ਚੌਦਾਂ ਤੋਂ ਉੱਨੀ ਸੌ ਅਠਾਰਾਂ, ਦੂਸਰਾ ਵਿਸ਼ਵ ਯੁੱਧ ਹੋਇਆ ਸੀ ਉੱਨੀ ਸੌ ਉਨਤਾਲੀ ਤੋਂ ਉੱਨੀ ਸੌ ਪੰਤਾਲੀ। ਇਹਨਾਂ ਦੋਨੋਂ ਵਿਸ਼ਵ ਯੁੱਧ ਬਾਰੇ ਆਪਾਂ ਸੁਣਿਆ, ਬਹੁਤ ਸਾਰੀਆਂ ਜਾਨਾਂ ਇਹਨਾਂ ਵਿਸ਼ਵ ਯੁੱਧਾਂ ਦੇ ਵਿੱਚ ਗਈਆਂ ਸੀ। ਪਰ ਇਹਦਾ ਕੀ ਬੈਕਗਰਾਉਂਡ ਸੀ, ਕੀ ਇਹ ਵਿਸ਼ਵ ਯੁੱਧ ਹੋਣ ਦੇ ਕਾਰਨ ਸੀ, ਉਹ ਗੱਲਾਂ ਅੱਜ ਆਪਾਂ ਇਹ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਬਹੁਤ ਇੰਪੋਰਟੈਂਟ ਇਹ ਟੌਪਿਕ ਹੈ। ਆਲਮੋਸਟ ਇੰਡੀਆ ਲੈਵਲ ਦੇ ਸਾਰੇ ਪੇਪਰਾਂ ਦੇ ਵਿੱਚ ਇੱਥੋਂ ਤੁਹਾਨੂੰ ਕੁਐਸਚਨ ਪੁੱਟ ਕੀਤੇ ਜਾਂਦੇ ਨੇ। ਤਾਂ ਇਸ ਚੀਜ਼ ਦੀ ਨੌਲੇਜ ਤੁਹਾਨੂੰ ਹੋਣੀ ਚਾਹੀਦੀ ਹੈ ਕਿ ਜਿਹੜੇ ਆਪਣੇ ਦੋ ਵਿਸ਼ਵ ਯੁੱਧ ਹੋਏ ਨੇ, ਉਹਨਾਂ ਦਾ ਕੀ ਬੈਕਗਰਾਉਂਡ ਸੀ, ਕੀ ਉਹਨਾਂ ਦੀ History ਹੈ, ਕੀ ਉਹਨਾਂ ਦੇ ਕਾਰਨ ਸੀ ਅਤੇ ਕੀ ਉਹਨਾਂ ਦਾ ਪ੍ਰਭਾਵ ਦੁਨੀਆ ਦੇ ਉੱਤੇ ਪਿਆ। ਤਾਂ ਅੱਜ ਦਾ ਜਿਹੜਾ ਆਪਣਾ ਟੌਪਿਕ ਹੈ ਪਹਿਲਾ ਵਿਸ਼ਵ ਯੁੱਧ, ਇਹਦਾ ਆਪਾਂ ਇੱਕ ਇੱਕ ਪੁਆਇੰਟ ਤੁਹਾਡੇ ਨਾਲ ਡਿਸਕਸ ਕਰਾਂਗੇ ਪੰਜਾਬੀ ਦੇ ਵਿੱਚ, ਕੀ ਇਹਦੇ ਕਾਰਨ ਸੀ, ਠੀਕ ਹੈ ਜੀ, ਅਤੇ ਕੀ ਇਹਦੇ ਪ੍ਰਭਾਵ ਪਏ। ਤਾਂ ਲਾਸਟ ਤੱਕ ਬਣੇ ਰਹੋ, ਬਹੁਤ ਇੰਪੋਰਟੈਂਟ ਟੌਪਿਕ ਹੈ। ਪਹਿਲਾ ਜਿਹੜਾ ਆਪਣਾ ਪੁਆਇੰਟ ਹੈ, ਲਗਭਗ ਇੱਕ ਪੁਆਇੰਟ ਸੱਤ ਕਰੋੜ ਮੌਤਾਂ ਹੋਈਆਂ। ਸਭ ਤੋਂ ਪਹਿਲਾਂ ਤੁਹਾਨੂੰ ਇਹਦੀ ਐਗਜ਼ੈਕਟ ਡੇਟ ਪਤਾ ਹੋਣੀ ਚਾਹੀਦੀ ਹੈ। ਅਠਾਈ ਜੁਲਾਈ ਉੱਨੀ ਸੌ ਚੌਦਾਂ ਨੂੰ ਇਹ ਸਟਾਰਟ ਹੋਇਆ ਸੀ ਅਤੇ ਗਿਆਰਾਂ ਨਵੰਬਰ ਉੱਨੀ ਸੌ ਅਠਾਰਾਂ ਨੂੰ ਇਹਦਾ ਐਂਡ ਹੋਇਆ। ਜਿਹੜੀ ਆਪਣੀ ਇਹ ਵਰਲਡ ਵਾਰ ਹੋਈ ਸੀ, ਇਹ ਜਿਹੜੇ ਵਿਸ਼ਵ ਯੁੱਧ ਹੁੰਦੇ ਨੇ, ਇਹਨਾਂ ਦਾ ਕਾਰਨ ਵੈਸੇ ਇਹ ਹੁੰਦਾ ਕਿ ਹਰ ਇੱਕ ਦੇਸ਼ ਦੁਨੀਆ ਦੇ ਵਿੱਚ ਸੁਪਰ ਪਾਵਰ ਬਣਨਾ ਚਾਹੁੰਦਾ ਹੁੰਦਾ। ਉਹਦਾ ਮੇਨ ਏਮ ਇਹੀ ਹੁੰਦਾ ਹੈ ਕਿ ਸਾਰੀ ਟੈਰੀਟਰੀ ਉਹ ਆਪਣੇ ਅੰਡਰ ਲੈ ਲਵੇ ਅਤੇ ਦੁਨੀਆ ਦੁਨੀਆ ਨੂੰ ਇੱਕ ਸੁਪਰ ਪਾਵਰ ਬਣ ਕੇ ਦਿਖਾਵੇ। ਤਾਂ ਇਹਦੇ ਵਿੱਚ ਜਿਹੜੇ ਆਪਾਂ ਇਹਦੇ ਰੀਜ਼ਨ ਪੜ੍ਹਾਂਗੇ, ਇਹਦੇ ਕਾਰਨ ਪੜ੍ਹਾਂਗੇ, ਉਹਨਾਂ ਦੇ ਵਿੱਚੋਂ ਤੁਹਾਨੂੰ ਦੇਖਣ ਨੂੰ ਮਿਲੂਗਾ ਕਿ ਹਰ ਇੱਕ ਰੀਜ਼ਨ ਦੇ ਪਿੱਛੇ ਇਹੀ ਕਾਰਨ ਹੈ ਕਿ ਉਹ ਇੱਕ ਸੁਪਰ ਪਾਵਰ ਬਣਨਾ ਚਾਹੁੰਦਾ ਹੈ। ਪਹਿਲਾ ਪੁਆਇੰਟ ਹੈ, ਲਗਭਗ ਇੱਕ ਪੁਆਇੰਟ ਸੱਤ ਕਰੋੜ ਮੌਤਾਂ ਹੋਈਆਂ, ਠੀਕ ਹੈ ਜੀ। ਤਾਂ ਸਭ ਤੋਂ ਮੇਨ ਰੀਜ਼ਨ ਜਿਹੜਾ ਆਪਾਂ ਦੇਖਦੇ ਹਾਂ ਕਿ ਕੋਈ ਵੀ ਯੁੱਧ ਜਿਹੜਾ ਹੁੰਦਾ ਉਹਦੇ ਵਿੱਚ ਜਾਨੀ ਮਾਲੀ ਨੁਕਸਾਨ ਬਹੁਤ ਹੁੰਦਾ ਹੁੰਦਾ। ਤਾਂ ਸਭ ਤੋਂ ਪਹਿਲਾ ਪੁਆਇੰਟ ਇਹੀ ਹੈ ਕਿ ਬਹੁਤ ਜ਼ਿਆਦਾ ਮੌਤਾਂ ਹੋਈਆਂ ਸੀ, ਇੱਕ ਪੁਆਇੰਟ ਸੱਤ ਕਰੋੜ ਦੇ ਲਗਭਗ ਮਤਲਬ ਇਹ ਮੌਤਾਂ ਨੋਟ ਕੀਤੀਆਂ ਗਈਆਂ। ਇਹਨਾਂ ਮੌਤਾਂ ਦੇ ਵਿੱਚੋਂ ਚੁਹੱਤਰ ਹਜ਼ਾਰ ਇੱਕ ਸੌ ਸਤਾਸੀ ਹੈ ਉਹਦੇ ਵਿੱਚ ਆਪਣੇ ਇੰਡੀਅਨਸ ਸੀ, ਭਾਰਤੀ, ਕਿਉਂਕਿ ਆਪਣੇ ਇੰਡੀਅਨਸ ਨੇ ਵੀ ਇਹਦੇ ਵਿੱਚ ਭਾਗ ਲਿਆ ਸੀ। ਕਿਉਂ ਲਿਆ ਸੀ? ਉਹਦੇ ਪਿੱਛੇ ਇੱਕ ਕਾਰਨ ਆ, ਕਿਉਂਕਿ ਆਪਣੇ 'ਤੇ ਅੰਗਰੇਜ਼ ਰੂਲ ਕਰ ਰਹੇ ਸੀ ਅਤੇ ਮਹਾਤਮਾ ਗਾਂਧੀ ਦੇ ਨਾਲ ਉਹਨਾਂ ਨੇ ਇੱਕ ਵਾਅਦਾ ਕੀਤਾ ਸੀ ਕਿ ਜੇ ਤੁਸੀਂ ਵਿਸ਼ਵ ਯੁੱਧ ਦੇ ਵਿੱਚ ਜਿਹੜੇ ਇੰਡੀਅਨਸ ਹੈ, ਜੇ ਉਹ ਸਾਡਾ ਸਾਥ ਦੇਣਗੇ ਤਾਂ ਅਸੀਂ ਤੁਹਾਨੂੰ ਆਜ਼ਾਦੀ ਦੇ ਦੇਵਾਂਗੇ।
ਅਤੇ ਆਪਣੇ ਇੰਡੀਅਨਸ ਨੇ ਇਸ ਵਿਸ਼ਵ ਯੁੱਧ ਦੇ ਵਿੱਚ ਉਹਨਾਂ ਦਾ ਸਾਥ ਦਿੱਤਾ ਸੀ ਅਤੇ ਚੁਹੱਤਰ ਹਜ਼ਾਰ ਇੱਕ ਸੌ ਸਤਾਸੀ ਭਾਰਤੀਆਂ ਦੀ ਮੌਤ ਹੋਈ ਸੀ। ਅਤੇ ਇਹਦੇ ਬਦਲੇ ਆਪਾਂ ਨੂੰ ਉੱਨੀ ਸੌ ਉੱਨੀ ਦੇ ਵਿੱਚ ਜਲ੍ਹਿਆਂਵਾਲੇ ਬਾਗ ਦਾ ਜਿਹੜਾ ਕਾਂਡ ਹੈ ਉਹ ਦੇਖਣ ਨੂੰ ਮਿਲਿਆ ਸੀ। ਆਜ਼ਾਦੀ ਦੇ ਬਦਲੇ ਇਹਨਾਂ ਨੇ ਆਪਾਂ ਨੂੰ ਹੋਰ ਵੀ ਜ਼ਿਆਦਾ ਦੁਖੀ ਕਰ ਦਿੱਤਾ ਸੀ ਅੰਗਰੇਜ਼ਾਂ ਨੇ, ਠੀਕ ਹੈ ਜੀ। ਤੀਸਰਾ ਜਿਹੜਾ ਪੁਆਇੰਟ ਹੈ, ਦੁਨੀਆ ਦੀ ਸਭ ਤੋਂ ਵੱਡੀ ਲੜਾਈ ਮੰਨੀ ਗਈ। ਉਹਨਾਂ ਟਾਈਮਾਂ ਦੇ ਵਿੱਚ ਜਦੋਂ ਵਰਲਡ ਵਾਰ ਇਹ ਲੜੀ ਗਈ ਤਾਂ ਮਤਲਬ ਲੋਕਾਂ ਦਾ ਇਹ ਮੰਨਣਾ ਸੀ ਕਿ ਇਸ ਤੋਂ ਵੱਡੀ ਲੜਾਈ ਹੋ ਹੀ ਨਹੀਂ ਸਕਦੀ ਆਉਣ ਵਾਲੇ ਸਾਲਾਂ ਦੇ ਵਿੱਚ। ਬਟ ਜਦੋਂ ਵਰਲਡ ਵਾਰ ਸੈਕਿੰਡ ਹੋਇਆ ਉੱਨੀ ਸੌ ਉਨਤਾਲੀ ਦੇ ਵਿੱਚ, ਇਸ ਤੋਂ ਵੀਹ ਸਾਲਾਂ ਬਾਅਦ, ਤਾਂ ਫਿਰ ਲੋਕਾਂ ਦੇ ਜਿਹੜੇ ਮਾਇਨੇ ਸੀ ਉਹ ਚੇਂਜ ਹੋ ਗਏ, ਲੋਕਾਂ ਦਾ ਨਜ਼ਰੀਆ ਸੀ ਉਹ ਚੇਂਜ ਹੋ ਗਿਆ। ਤਾਂ ਕਰਕੇ ਫਿਰ ਇਹਨੂੰ World war one ਦਾ ਨਾਮ ਦਿੱਤਾ ਗਿਆ। ਇਹਨੂੰ ਦਾ ਗਲੋਬਲ ਵਾਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ। ਠੀਕ ਹੈ ਜੀ। ਚੌਥਾ ਜਿਹੜਾ ਆਪਣਾ ਪੁਆਇੰਟ ਹੈ, ਇਹਨੂੰ ਗਲੋਬਲ ਵਾਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ। ਗਲੋਬਲ ਵਾਰ ਤਾਂ ਕਿਹਾ ਜਾਂਦਾ ਕਿਉਂਕਿ ਆਲਮੋਸਟ ਸਾਰੀ ਦੁਨੀਆ, ਮਤਲਬ ਦੁਨੀਆ ਪੱਧਰ 'ਤੇ ਇਹ ਲੜਾਈ ਹੈ ਜਿਹੜੀ ਉਹ ਲੜੀ ਗਈ। ਇਹਦੇ ਵਿੱਚ ਦੇਸ਼ ਤੁਹਾਨੂੰ ਪਤਾ ਹੋਣੇ ਚਾਹੀਦੇ ਨੇ, ਜਿਹੜਾ ਇੱਥੋਂ ਮੇਨ ਪੁਆਇੰਟ ਬਣਦਾ ਕਿ ਕਿਹੜੀਆਂ-ਕਿਹੜੀਆਂ ਕੰਟਰੀਜ਼ ਨੇ ਇਸ ਵਰਲਡ ਵਾਰ ਦੇ ਵਿੱਚ ਭਾਗ ਲਿਆ। ਇਹਦੇ ਵਿੱਚ ਸੀ ਬਰਤਾਨੀਆ, ਬ੍ਰਿਟੇਨ ਜਿਹਨੂੰ ਆਪਾਂ ਕਹਿੰਦੇ ਹਾਂ, Germany, Spain, France, Russia, Japan ਅਤੇ ਅਮੈਰੀਕਾ। ਠੀਕ ਹੈ ਜੀ। ਤਾਂ ਇਹ ਦੇਸ਼ਾਂ ਨੇ ਇਹਦੇ ਵਿੱਚ ਭਾਗ ਲਿਆ ਸੀ ਅਤੇ ਇਹਨਾਂ ਦੀਆਂ ਦੋ ਪਾਰਟੀਆਂ ਬਣੀਆਂ ਸੀ। ਤਾਂ ਉਹ ਆਪਾਂ ਅੱਗੇ ਪੜ੍ਹਦੇ ਹਾਂ ਕਿਹੜੇ ਕਿਹੜੇ ਪੁਆਇੰਟ ਤੁਹਾਡੇ ਲਈ ਇੰਪੋਰਟੈਂਟ ਨੇ। ਤਾਂ ਇਹਦੇ ਆਪਾਂ ਕਾਰਨ ਪੜ੍ਹਦੇ ਹਾਂ ਕਿ ਕਾਰਨ ਕੀ ਸੀ, ਕਿਉਂ ਇਹ ਵਿਸ਼ਵ ਯੁੱਧ ਲੜਿਆ ਗਿਆ। ਪਹਿਲਾ ਜਿਹੜਾ ਇਹਦਾ ਕਾਰਨ ਹੈ, ਉੱਨੀਵੀਂ ਸੈਂਚੁਰੀ ਵਿੱਚ ਹੋਣ ਵਾਲਾ ਵਿਕਾਸ, ਨਵੀਆਂ ਖੋਜਾਂ, ਮਿਲਟਰੀ ਏਅਰਕ੍ਰਾਫਟ। ਠੀਕ ਹੈ ਜੀ। ਮਤਲਬ ਜਿਹੜੀ ਆਪਣੀ ਨਾਈਨਟੀਥ ਸੈਂਚੁਰੀ ਸੀ, ਆਪਣੀ ਉੱਨੀਵੀਂ ਸਦੀ ਜਦੋਂ ਆਈ, ਤਾਂ ਇਹਦੇ ਵਿੱਚ ਡਿਵੈਲਪਮੈਂਟ ਹੈ ਜਿਹੜੀ ਉਹ ਸਿਖਰਾਂ 'ਤੇ ਸੀ। ਮਤਲਬ ਡਿਵੈਲਪਮੈਂਟ ਇੱਕੋ ਦਮ ਉਹਨੇ, ਆਪਾਂ ਕਹਿ ਸਕਦੇ ਹਾਂ ਕਿ ਇੱਕੋ ਦਮ ਡਿਵੈਲਪਮੈਂਟ ਹੋਈ ਜਿਹੜੀਆਂ ਇਹ ਆਪਣੀਆਂ ਵੈਸਟਰਨ ਕੰਟਰੀਜ਼ ਨੇ ਇਹਨਾਂ ਦੇ ਵਿੱਚ। ਠੀਕ ਹੈ ਜੀ। ਡਿਵੈਲਪਮੈਂਟ ਹੋਈ ਜਿਵੇਂ ਕਿ ਮਿਲਟਰੀ ਬੇਸ ਕੈਂਪ ਬਣੇਗੇ, ਠੀਕ ਹੈ ਜੀ, ਨਵੀਆਂ ਨਵੀਆਂ ਇਨਵੈਂਸ਼ਨ, ਖੋਜਾਂ, ਰੇਡੀਓ ਵਗੈਰਾ, ਠੀਕ ਹੈ ਜੀ, ਜੋ ਵੀ ਆਪਾਂ ਦੇਖਦੇ ਹਾਂ ਤਾਂ ਉਹ ਇਹਨਾਂ ਟਾਈਮਾਂ ਦੇ ਵਿੱਚ ਹੀ ਹੋਇਆ ਸੀ। ਨਵੇਂ ਨਵੇਂ ਏਅਰਕ੍ਰਾਫਟ, ਠੀਕ ਹੈ ਜੀ। ਇਸ ਤੋਂ ਇਲਾਵਾ ਏਅਰ ਫੋਰਸ, ਨੇਵੀ, ਆਰਮੀ, ਇਹ ਸਾਰੀਆਂ ਜੇ ਆਪਾਂ ਫੋਰਸਸ ਦੇਖੀਏ ਇਹਨਾਂ ਦੇ ਵਿੱਚ ਡਿਵੈਲਪਮੈਂਟ ਦੇਖੀ ਗਈ, ਮਤਲਬ ਨਵੇਂ ਨਵੇਂ ਹਥਿਆਰ ਵੀ ਹੋਂਦ ਦੇ ਵਿੱਚ ਆਏ। ਤਾਂ ਇਹ ਵੀ ਇੱਕ ਕਾਰਨ ਮੰਨਿਆ ਜਾਂਦਾ ਕਿ ਇਹ ਜਦੋਂ ਨਵੇਂ ਨਵੇਂ ਹਥਿਆਰ ਹੋਂਦ ਦੇ ਵਿੱਚ ਆਏ ਤਾਂ ਹਰ ਇੱਕ ਦੇਸ਼ ਨੂੰ ਇਹ ਸੀ ਕਿ ਮੈਂ ਦੁਨੀਆ ਦੇ ਵਿੱਚ ਇੱਕ ਸੁਪਰ ਪਾਵਰ ਬਣ ਕੇ ਉੱਭਰਾਂ। ਤਾਂ ਪਹਿਲਾ ਕਾਰਨ ਇਹ ਮੰਨਿਆ ਜਾਂਦਾ। ਜਰਮਨੀ ਵੱਧ ਤੋਂ ਵੱਧ ਏਰੀਆ ਸੀ ਜਿਹੜਾ ਉਹ ਆਪਣੇ ਅਧਿਕਾਰ ਖੇਤਰ ਅੰਦਰ ਲਿਆਉਣਾ ਚਾਹੁੰਦਾ ਸੀ। ਮਤਲਬ ਜਰਮਨੀ ਸੀ ਜਿਹੜਾ, ਇਹ ਵੀ ਇੱਕ ਮੇਨ ਕਾਰਨ ਮੰਨਿਆ ਜਾਂਦਾ ਕਿ ਜਰਮਨੀ ਨੂੰ ਇਹ ਸੀ ਕਿ ਮੈਂ ਸੁਪਰ ਪਾਵਰ ਬਣ ਕੇ ਉੱਭਰਾਂ ਪੂਰੀ ਦੁਨੀਆ ਦੇ ਵਿੱਚ, ਤਾਂ ਜ਼ਿਆਦਾ ਤੋਂ ਜ਼ਿਆਦਾ ਟੈਰੀਟਰੀ ਇਹ ਆਪਣੇ ਅੰਡਰ ਲੈ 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 ਰਿਹਾ ਸੀ। ਇਸ ਤੋਂ ਬਾਅਦ ਅਗਲਾ ਦੇਸ਼ ਆਪਾਂ ਦੇਖਦੇ ਹਾਂ ਬਰਤਾਨੀਆ, ਬ੍ਰਿਟੇਨ। ਇਹਦੀ ਜਿਹੜੀ ਨੇਵਲ ਫੋਰਸਸ ਸੀ, ਨੇਵੀ, ਠੀਕ ਹੈ ਜੀ, ਇਹ ਮਤਲਬ ਉਹਨੂੰ ਜ਼ਿਆਦਾ ਤੋਂ ਜ਼ਿਆਦਾ ਮਜ਼ਬੂਤ ਕਰ ਰਿਹਾ ਸੀ, ਸਟਰੋਂਗ ਕਰ ਰਿਹਾ ਸੀ ਅਤੇ ਮਤਲਬ ਇਹ ਦੂਸਰੇ ਦੇਸ਼ਾਂ ਨੂੰ ਦਿਖਾ ਵੀ ਰਿਹਾ ਸੀ ਕਿ ਸਾਡੀ ਜਿਹੜੀ ਨੇਵੀ ਹੈ ਉਹ ਸਭ ਤੋਂ ਜ਼ਿਆਦਾ ਸਟਰੋਂਗ ਹੈ। ਠੀਕ ਹੈ ਜੀ। ਤਾਂ ਮਤਲਬ ਇਹਨਾਂ ਦੇ ਵਿੱਚ ਇੱਕ ਮੁਕਾਬਲਾ ਚੱਲ ਰਿਹਾ ਸੀ, ਇਹ ਆਪਾਂ ਕਹਿ ਸਕਦੇ ਹਾਂ। ਤਾਂ ਬ੍ਰਿਟੇਨ ਆਪਣੀ ਨੇਵੀ ਨੂੰ ਮਜ਼ਬੂਤ ਕਰਨ ਦੇ ਵਿੱਚ ਲੱਗਾ ਹੋਇਆ ਸੀ।
ਚੌਥਾ ਜਿਹੜਾ ਇਹਦਾ ਕਾਰਨ ਬਣਦਾ, ਸਾਰੇ ਯੂਰਪੀਅਨ ਦੇਸ਼ ਪਿੱਠ ਪਿੱਛੇ ਇੱਕ ਦੂਸਰੇ ਨਾਲ ਗੱਠਜੋੜ ਕਰ ਰਹੇ ਸੀ, ਮਤਲਬ ਅਲਾਇੰਸ ਬਣਾ ਰਹੇ ਸੀ, ਹੈ ਨਾ ਜੀ। ਤਾਂ ਇਹ ਆਪਾਂ ਕਹਿ ਸਕਦੇ ਹਾਂ ਕਿ ਯੂਰਪੀਅਨ ਕੰਟਰੀਜ਼ ਆਪਸ ਦੇ ਵਿੱਚ ਹੀ ਉਹ ਦੇਸ਼ ਲੜ ਰਹੇ ਸੀ, ਮਤਲਬ ਦੋ ਤਿੰਨ ਦੇਸ਼ ਉਹ ਇੱਕ ਇੱਕ ਪਾਸੇ ਹੋ ਜਾਂਦੇ ਸੀ ਅਤੇ ਮਤਲਬ ਇੱਕ ਗਰੁੱਪਿਜ਼ਮ ਚੱਲ ਰਿਹਾ ਸੀ, ਆਪਾਂ ਇਹ ਕਹਿ ਸਕਦੇ ਹਾਂ। ਤਾਂ ਗੱਠਜੋੜ ਵੀ ਇਹਦਾ ਇੱਕ ਮੇਨ ਕਾਰਨ ਮੰਨਿਆ ਜਾਂਦਾ ਕਿ ਜਿਹੜਾ ਅਲਾਇੰਸ ਕਰਕੇ ਇਹ ਦੇਸ਼ ਇੱਕ ਦੂਜੇ ਨਾਲ ਲੜ ਰਹੇ ਸੀ। ਇੱਕ ਦੂਜੇ ਨੂੰ ਆਪਣੀ ਮਿਲਟਰੀ ਪਾਵਰ ਦਿਖਾਉਣਾ, ਇਹ ਵੀ ਇੱਕ ਕਾਰਨ ਮੰਨਿਆ ਜਾਂਦਾ। ਮਤਲਬ ਹਰ ਇੱਕ ਦੇਸ਼ ਇਹ ਕਹਿ ਰਿਹਾ ਸੀ ਕਿ ਮੈਂ ਦੂਸਰੇ ਦੇਸ਼ ਨਾਲੋਂ ਸਟਰੋਂਗ ਹਾਂ, ਮੇਰੀ ਮਿਲਟਰੀ ਪਾਵਰ ਹੈ ਜਿਹੜੀ ਉਹ ਦੂਸਰੇ ਦੇਸ਼ ਨਾਲੋਂ ਸਟਰੋਂਗ ਹੈ। ਤਾਂ ਮਿਲਟਰੀ ਪਾਵਰ ਦਿਖਾਉਣਾ, ਮਤਲਬ ਇੱਕ ਮੁਕਾਬਲੇਬਾਜ਼ੀ ਦੇ ਵਿੱਚ ਆਉਣਾ, ਇਹ ਵੀ ਇੱਕ ਕਾਰਨ ਮੰਨਿਆ ਜਾਂਦਾ ਵਰਲਡ ਵਾਰ ਫਸਟ ਹੋਣ ਦਾ। ਅਫਰੀਕਾ ਦਾ ਸ਼ੋਸ਼ਣ ਇਹਦਾ ਕਾਰਨ ਸੀ। ਅਫਰੀਕਾ ਮਤਲਬ ਆਪਾਂ ਦੇਖਦੇ ਹਾਂ ਕਿ ਅੱਜ ਵੀ ਅਫਰੀਕਾ ਨੂੰ ਇੱਕ ਗਰੀਬ ਕੰਟਰੀ ਘੋਸ਼ਿਤ ਕੀਤਾ ਜਾਂਦਾ ਕਿ ਅਫਰੀਕਾ ਇੱਕ ਗਰੀਬ ਦੇਸ਼ ਹੈ। ਹਾਲਾਂਕਿ ਆਪਾਂ ਦੇਖਦੇ ਹਾਂ ਕਿ ਅਫਰੀਕਾ ਦੇ ਵਿੱਚ ਗੋਲਡ ਮਾਈਨਸ ਪਾਈਆਂ ਜਾਂਦੀਆਂ ਨੇ, ਜਿੱਥੋਂ ਸੋਨਾ ਨਿਕਲਦਾ, ਡਾਇਮੰਡ ਮਾਈਨਸ ਵੀ ਪਾਈਆਂ ਜਾਂਦੀਆਂ ਨੇ, ਠੀਕ ਹੈ ਜੀ। ਬਟ ਇਹ ਇਹਨੂੰ ਅਫਰੀਕਾ ਨੂੰ ਇਹਦਾ ਕੋਈ ਫਾਇਦਾ ਨਹੀਂ, ਕਿਉਂਕਿ ਦੂਸਰੇ ਜਿਹੜੇ ਦੇਸ਼ ਨੇ ਉਹਨਾਂ ਦੀਆਂ ਇੱਥੇ ਵੱਡੀਆਂ ਵੱਡੀਆਂ ਕੰਪਨੀਆਂ ਇੱਥੇ ਆ ਕੇ ਉਹ ਇੱਥੋਂ ਇਹ ਖਾਣਾਂ ਦੇ ਵਿੱਚੋਂ ਸੋਨਾ ਕੱਢ ਕੇ ਲੈ ਜਾਂਦੀਆਂ ਨੇ, ਡਾਇਮੰਡ ਕੱਢ ਕੇ ਲੈ ਜਾਂਦੀਆਂ ਨੇ ਅਤੇ ਆਪਣੇ ਦੇਸ਼ ਦੇ ਵਿੱਚ ਉਹ ਜਾ ਕੇ ਵੇਚਦੀਆਂ ਨੇ। ਤਾਂ ਅਫਰੀਕਾ ਦਾ ਸ਼ੋਸ਼ਣ ਹੈ ਜਿਹੜਾ ਉਹ ਸ਼ੁਰੂ ਤੋਂ ਹੀ ਚੱਲਦਾ ਆ ਰਿਹਾ। ਮਤਲਬ ਅਫਰੀਕਾ 'ਤੇ ਹਰ ਇੱਕ ਦੇਸ਼ ਆਪਣਾ ਹੱਕ ਜਤਾ ਰਿਹਾ ਸੀ। ਇਹ ਵੀ ਇੱਕ ਵਰਲਡ ਵਾਰ ਦਾ ਕਾਰਨ ਮੰਨਿਆ ਜਾਂਦਾ, ਇਹ ਤੁਸੀਂ ਯਾਦ ਰੱਖਿਓ, ਇੰਪੋਰਟੈਂਟ ਹੈ, ਠੀਕ ਹੈ ਜੀ। ਨੈਸ਼ਨਲਿਜ਼ਮ ਆਪਾਂ ਕਹਿ ਸਕਦੇ ਹਾਂ ਕਿ ਹਰ ਇੱਕ ਦੇਸ਼ ਨੂੰ ਇਹ ਸੀ ਕਿ ਮੈਂ ਆਜ਼ਾਦ ਹੋਵਾਂ, ਠੀਕ ਹੈ ਜੀ, ਕਿ ਦੂਸਰੇ ਕਿਸੇ ਵੀ ਦੇਸ਼ ਦਾ ਮੇਰੇ 'ਤੇ ਪ੍ਰਭਾਵ ਨਾ ਹੋਵੇ। ਤਾਂ ਨੈਸ਼ਨਲਿਜ਼ਮ ਵੀ ਉਹਨਾਂ ਦਿਨਾਂ ਦੇ ਵਿੱਚ ਫੈਲ ਰਿਹਾ ਸੀ। ਹਰ ਇੱਕ ਦੇਸ਼ ਨੂੰ ਇਹ ਸੀ ਕਿ ਇਹ ਇੱਕ ਵਰਲਡ ਵਾਰ ਜੇ ਆਪਾਂ ਲੜਾਂਗੇ, ਇਹ ਵਰਲਡ ਵਾਰ ਦੇ ਵਿੱਚ ਜੇ ਆਪਾਂ ਜਿੱਤਾਂਗੇ ਤਾਂ ਆਪਾਂ ਸਾਰੀ ਮਤਲਬ ਆਪਾਂ ਕਹਿ ਸਕਦੇ ਹਾਂ ਪੂਰੀ ਉਮਰ ਭਰ ਦੇ ਲਈ ਆਪਾਂ ਨੂੰ ਆਜ਼ਾਦੀ ਮਿਲੂ, ਠੀਕ ਹੈ ਜੀ। ਤਾਂ ਇਹ ਇੱਕ ਆਜ਼ਾਦੀ ਦੀ ਲੜਾਈ ਵੀ ਮੰਨੀ ਜਾਂਦੀ ਸੀ ਮਤਲਬ ਕੁਛ ਕੁ ਦੇਸ਼ ਦੇਸ਼ਾਂ ਦੁਆਰਾ। ਤਾਂ ਨੈਸ਼ਨਲਿਜ਼ਮ ਵੀ ਇਹਦਾ ਕਾਰਨ ਮੰਨਿਆ ਜਾਂਦਾ। ਸਭ ਤੋਂ ਮੇਨ ਕਾਰਨ ਜਿਹੜਾ ਇਹਦੇ ਆਪਾਂ ਕਹਿ ਸਕਦੇ ਹਾਂ, ਜ਼ਿਆਦਾ ਤੋਂ ਜ਼ਿਆਦਾ ਟੈਰੀਟਰੀ ਆਪਣੇ ਅਧਿਕਾਰ ਖੇਤਰ ਦੇ ਵਿੱਚ ਲੈ ਕੇ ਆਉਣਾ, ਮਤਲਬ ਇੱਕ ਦੂਜੇ ਦੇਸ਼ ਦੇ ਉੱਤੇ, ਮਤਲਬ ਕਿ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਬਰਤਾਨੀਆ ਦੇ ਉੱਤੇ ਆਪਾਂ ਕਹਿ ਦਿੰਦੇ ਹਾਂ, ਠੀਕ ਹੈ ਜੀ, ਸਪੇਨ, ਬ੍ਰਿਟੇਨ, ਜਿੰਨੇ ਵੀ ਇਹਦੇ ਵਿੱਚ ਦੇਸ਼ ਸੀ ਉਹ ਇੱਕ ਦੂਜੇ ਦੇ ਉੱਤੇ ਹਮਲਾ ਕਰ ਰਹੇ ਸੀ ਅਤੇ ਇੱਕ ਦੂਸਰੇ ਦੀ ਟੈਰੀਟਰੀ ਆਪਣੇ ਦੇਸ਼ 'ਚ ਮਿਲਾ ਰਹੇ ਸੀ, ਕਿ ਯਾਨੀ ਕਿ ਆਪਣਾ ਅਧਿਕਾਰ ਖੇਤਰ ਉਹ ਵਧਾ ਰਹੇ ਸੀ। ਤਾਂ ਮੇਨ ਕਾਰਨ ਇਹਦਾ ਇਹ ਵੀ ਮੰਨਿਆ ਜਾਂਦਾ। ਹੁਣ ਆਪਾਂ ਮੇਨ ਜਿਹੜੀ ਉਹ ਇਹਦੇ ਵਿੱਚੋਂ ਗੱਲ ਹੈ ਉਹਦੇ ਉੱਤੇ ਆਉਂਦੇ ਹਾਂ। ਵਿਸ਼ਵ ਯੁੱਧ ਕਹਿੰਦੇ ਦੋ ਪਾਰਟੀਆਂ ਵਿਚਕਾਰ ਲੜਿਆ ਗਿਆ, ਠੀਕ ਹੈ ਜੀ। ਤਾਂ ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਇਹਦੇ ਵਿੱਚ ਜਿਹੜੇ ਲੜੇ ਸੀ ਦੇਸ਼, ਉਹ ਦੋ ਗਰੁੱਪਾਂ ਦੇ ਵਿੱਚ ਲੜੇ ਸੀ। ਤਾਂ ਇਹ ਪਾਵਰਾਂ ਦੇ ਨਾਮ ਵੀ ਤੁਹਾਨੂੰ ਪਤਾ ਹੋਣੇ ਚਾਹੀਦੇ ਨੇ। ਇੱਕ ਦਾ ਨਾਮ ਸੀ ਅਲਾਈਡ ਪਾਵਰ, ਅਲਾਈਡ ਯਾਨੀ ਕਿ ਅਲਾਇੰਸ, ਗੱਠਜੋੜ ਜਿਹਨੂੰ ਆਪਾਂ ਕਹਿੰਦੇ ਹਾਂ। ਇਹ ਅਲਾਈਡ ਪਾਵਰ ਦੇ ਵਿੱਚ ਜਿਹੜੇ ਦੇਸ਼ ਸੀ ਉਹ ਸੀ Russia, France, Great Britain, U S A ਅਤੇ ਜਾਪਾਨ। ਇਹ ਦੇਸ਼ ਇੱਕ ਪਾਸੇ ਸੀ ਅਤੇ ਇੱਕ ਸੀਗੀ ਸੈਂਟਰਲ ਪਾਵਰ, ਠੀਕ ਹੈ ਜੀ, ਇੱਕ ਸੀਗੀ ਸੈਂਟਰਲ ਪਾਵਰ, ਇਹਦੇ ਵਿੱਚ ਆਸਟਰੋ ਹੰਗਰੀਅਨ ਐਮਪਾਇਰ ਸੀ, ਠੀਕ ਹੈ ਜੀ, ਜਿਹਦੇ ਵਿੱਚ ਇਟਲੀ, ਪੋਲੈਂਡ, ਹੋਰ ਕਈ ਦੇਸ਼ ਵੀ ਆਉਂਦੇ ਨੇ, ਠੀਕ ਹੈ ਜੀ, ਆਸਟਰੋ ਹੰਗਰੀ। ਤਾਂ ਇਹ ਸਾਰੇ ਦੇਸ਼ ਇੱਕ ਪਾਸੇ ਸੀ, ਠੀਕ ਹੈ ਜੀ।
ਇਸ ਤੋਂ ਇਲਾਵਾ ਟਰਕੀ ਇਹਦੇ ਵਿੱਚ ਆਉਂਦਾ, ਜਿਹੜਾ ਆਪਾਂ ਆਟੋਮਨ ਐਮਪਾਇਰ ਪੜ੍ਹਦੇ ਹਾਂ, ਬਹੁਤ ਪੁਰਾਣਾ ਇਹਦੀ History ਹੈਗੀ, ਅਤੇ ਇਹਦੇ ਵਿੱਚ ਇੱਕ ਜਰਮਨੀ। ਤਾਂ ਇਹ ਦੇਸ਼ ਇੱਕ ਪਾਸੇ ਸੀ, ਅਲਾਈਡ ਪਾਵਰ ਇੱਕ ਪਾਸੇ ਸੀ। ਸੈਂਟਰਲ ਪਾਵਰ ਅਤੇ ਅਲਾਈਡ ਪਾਵਰ ਦੇ ਵਿਚਕਾਰ ਇਹ ਜਿਹੜਾ ਵਿਸ਼ਵ ਯੁੱਧ ਹੈ ਉਹ ਲੜਿਆ ਗਿਆ ਸੀ, ਠੀਕ ਹੈ ਜੀ। ਤਾਂ ਆਪਾਂ ਜਾਣਦੇ ਹਾਂ ਕਿ ਇਹਦੇ ਵਿੱਚ ਬਹੁਤ ਸਾਰੇ ਜਿਹੜੇ ਦੇਸ਼ ਹੈ, ਜਿਵੇਂ ਕਿ ਆਪਾਂ ਰਸ਼ੀਆ ਜਾਂ ਯੂ ਐਸ ਏ ਆਪਾਂ ਦੇਖ ਸਕਦੇ ਹਾਂ, ਤਾਂ ਇਹ ਦੇਸ਼ ਸੁਪਰ ਪਾਵਰ ਬਣ ਕੇ ਉੱਭਰੇ, ਠੀਕ ਹੈ ਜੀ। ਇਹਨਾਂ ਨੇ ਆਪਣੇ ਆਪਾਂ ਕਹਿ ਦਿੰਦੇ ਹਾਂ ਕਿ ਮਿਲਟਰੀ ਜਿਹੜੇ ਆਪਣੇ ਹਥਿਆਰ ਸੀ, ਇਕਵਿਪਮੈਂਟ ਜਿਹੜੇ ਇਹਨਾਂ ਦੇ ਨਵੇਂ ਨਵੇਂ ਇਹ ਖੋਜ ਖੋਜਾਂ ਕਰਕੇ ਇਹਨਾਂ ਨੇ ਬਣਾਏ ਸੀ, ਉਹ ਮਤਲਬ ਇਹਨਾਂ ਨੇ ਇਸ ਵਰਲਡ ਵਾਰ ਦੇ ਵਿੱਚ ਯੂਜ਼ ਕੀਤੇ। ਤਾਂ ਇਹ ਸੁਪਰ ਪਾਵਰਾਂ ਬਣ ਕੇ ਉੱਭਰੀਆਂ। ਤਾਂ ਇਹ ਦੋਨਾਂ ਪਾਰਟੀਆਂ ਦੇ ਵਿਚਕਾਰ ਇਹ ਜਿਹੜੀ ਵਿਸ਼ਵ ਯੁੱਧ ਹੈ ਉਹ ਲੜਿਆ ਗਿਆ ਸੀ। ਇਹ ਤੁਹਾਨੂੰ ਪਤਾ ਹੋਣਾ ਚਾਹੀਦਾ, ਠੀਕ ਹੈ ਜੀ। ਤਾਂ ਇਹਦੇ ਬਾਰੇ ਨੌਲੇਜ ਹੋਣੀ ਜ਼ਰੂਰੀ ਹੈ। ਤਾਂ ਇੱਕ ਆਪਣਾ ਸੈਕਿੰਡ ਵਰਲਡ ਵਾਰ ਉਹ ਆਪਾਂ ਅਗਲੀ ਕਲਾਸ ਦੇ ਵਿੱਚ ਪੜ੍ਹਾਂਗੇ, ਅਤੇ ਇੱਕ ਆਪਣੀ ਥਰਡ ਵਰਲਡ ਵਾਰ ਜਿਹੜੀ ਅੱਜ ਚੱਲ ਰਹੀ ਹੈ, ਜਿਵੇਂ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਏ ਆਈ ਜਿਹਨੂੰ ਆਪਾਂ ਕਹਿੰਦੇ ਹਾਂ, ਠੀਕ ਹੈ ਜੀ। ਤਾਂ ਏ ਆਈ ਦਾ ਜ਼ਮਾਨਾ ਆ ਰਿਹਾ, ਤਾਂ ਇਹ ਵੀ ਇੱਕ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਇਹ ਵੀ ਥਰਡ ਵਰਲਡ ਵਾਰ ਹੀ ਹੈ, ਠੀਕ ਹੈ ਜੀ। ਇਹਦੇ ਵਿੱਚ ਜਿਹੜਾ ਆਪਾਂ ਦੇਖ ਰਹੇ ਹਾਂ ਜੋ ਅੱਜ ਚੱਲ ਰਿਹਾ। ਤਾਂ ਇਹਦਾ ਕਨਕਲੂਜ਼ਨ ਜੇ ਆਪਾਂ ਦੇਖੀਏ, ਕੁਝ ਇਤਿਹਾਸਕਾਰ ਆਸਟਰੀਆ ਦੇਸ਼ ਨੂੰ ਇਸ ਯੁੱਧ ਦਾ ਜ਼ਿੰਮੇਵਾਰ ਮੰਨਦੇ ਨੇ, ਕਿਉਂਕਿ ਸਭ ਤੋਂ ਪਹਿਲਾਂ ਆਸਟਰੀਆ ਨੇ ਹੀ ਸਰਬੀਆ ਦੇ ਵਿਰੁੱਧ ਲੜਨ ਦੀ ਘੋਸ਼ਣਾ ਕੀਤੀ। ਮਤਲਬ ਜਦੋਂ ਜਦੋਂ ਜਿਹੜਾ ਇਹ ਵਿਸ਼ਵ ਯੁੱਧ ਸਟਾਰਟ ਹੋਇਆ, ਉਹ ਆਸਟਰੀਆ ਨੇ ਕੀਤਾ। ਮਤਲਬ ਬਹੁਤ ਸਾਰੇ ਇਤਿਹਾਸਕਾਰ ਇਹੀ ਗੱਲ ਨੂੰ ਮੰਨਦੇ ਆ ਕਿ ਜਿਹੜਾ ਆਸਟਰੀਆ ਆਸਟਰੀਓ ਹੰਗਰੀਅਨ ਐਮਪਾਇਰ ਜਿਹੜਾ ਆਪਾਂ ਪੜ੍ਹ ਕੇ ਆਏ ਹਾਂ, ਤਾਂ ਆਸਟਰੀਆ ਜਿਹੜਾ ਦੇਸ਼ ਹੈ ਇਹਨੇ ਸ਼ੁਰੂਆਤ ਕੀਤੀ ਸੀ ਇਸ ਯੁੱਧ ਦੀ, ਠੀਕ ਹੈ ਜੀ। ਕਿਹੜੇ ਦੇਸ਼ ਦੇ ਵਿਰੁੱਧ? ਸਰਬੀਆ ਦੇ ਵਿਰੁੱਧ। ਸਰਬੀਆ ਅਤੇ ਆਸਟਰੀਆ ਦੀ ਲੜਾਈ ਸਭ ਤੋਂ ਪਹਿਲਾਂ ਸਟਾਰਟ ਹੋਈ ਸੀ, ਤਾਂ ਕਰਕੇ ਬਹੁਤ ਇਤਿਹਾਸਕਾਰ ਇਹਨੂੰ ਮੰਨਦੇ ਨੇ ਕਿ ਇੱਥੋਂ ਇਹ ਵਿਸ਼ਵ ਯੁੱਧ ਸਟਾਰਟ ਹੋਇਆ ਸੀ। ਕੁਝ ਇਤਿਹਾਸਕਾਰ ਕਹਿੰਦੇ ਜਰਮਨੀ ਅਤੇ ਰਸ਼ੀਆ ਨੂੰ ਇਹਦਾ ਜ਼ਿੰਮੇਵਾਰ ਠਹਿਰਾਉਂਦੇ ਨੇ, ਕਿਉਂਕਿ ਇਹ ਸੁਪਰ ਪਾਵਰਾਂ ਆਪਾਂ ਕਹਿ ਸਕਦੇ ਹਾਂ। ਤਾਂ ਇਹ ਸੁਪਰ ਪਾਵਰਾਂ ਸੀ, ਇੱਕ ਪਾਸੇ ਰਸ਼ੀਆ ਸੁਪਰ ਪਾਵਰ ਪਾਵਰ ਸੀ ਅਤੇ ਇੱਕ ਪਾਸੇ ਜਰਮਨੀ ਸੀ, ਠੀਕ ਹੈ ਜੀ। ਕਿਉਂਕਿ ਜਰਮਨੀ ਨੇ ਕਹਿੰਦੇ ਆਸਟਰੀਆ ਨੂੰ ਓਪਨਲੀ ਸਮਰਥਨ ਦਿੱਤਾ ਸੀ ਅਤੇ ਵਾਰ ਡਿਕਲੇਅਰ ਕਰਨ ਲਈ ਕਿਹਾ ਸੀ। ਤਾਂ ਜਰਮਨੀ ਨੇ ਆਸਟਰੀਆ ਨੂੰ ਕਿਹਾ ਸੀ ਕਿ ਤੁਸੀਂ ਸਰਬੀਆ ਦੇ ਵਿਰੁੱਧ ਲੜੋ, ਕਿ ਅਸੀਂ ਤੁਹਾਡਾ ਸਾਥ ਦੇਵਾਂਗੇ। ਤਾਂ ਇਹ ਇਤਿਹਾਸਕਾਰ ਇਹਨੂੰ ਮੰਨਦੇ ਨੇ, ਇਹ ਯਾਦ ਰੱਖਿਓ, ਇੰਪੋਰਟੈਂਟ ਹੈ ਜੀ। ਤਾਂ ਲਾਸਟ 'ਤੇ ਜੇ ਆਪਾਂ ਪੜ੍ਹੀਏ, ਜਰਮਨੀ ਅਤੇ ਬ੍ਰਿਟੇਨ ਦੇ ਵਿਚਾਲੇ ਨੈਵਲ ਰੇਸ ਵੀ ਇਹਦਾ ਇੱਕ ਕਾਰਨ ਹੈ, ਠੀਕ ਹੈ ਜੀ। ਕਿਉਂਕਿ ਇੱਕ ਪਾਸੇ ਬਰਤਾਨੀਆ ਕਹਿ ਰਿਹਾ ਸੀ ਕਿ ਅਸੀਂ ਸਭ ਤੋਂ ਵੱਡੀ ਸੁਪਰ ਪਾਵਰ ਹਾਂ, ਸਾਡੀ ਨੇਵੀ ਸਭ ਤੋਂ ਸਟਰੋਂਗ ਆ, ਅਤੇ ਜਰਮਨੀ ਕਹਿ ਰਿਹਾ ਸੀ ਕਿ ਸਾਡੀ ਨੇਵੀ ਸਟਰੋਂਗ ਆ, ਅਤੇ ਬ੍ਰਿਟੇਨ ਕਹਿ ਰਿਹਾ ਸੀ ਕਿ ਸਾਡੀ ਨੇ ਨੇਵੀ ਸਟਰੋਂਗ ਆ। ਮਤਲਬ ਇਹ ਇੱਕ ਮੁਕਾਬਲੇਬਾਜ਼ੀ ਚੱਲ ਰਹੀ ਸੀ ਨੈਵਲ ਫੋਰਸਸ ਦੀ। ਔਰਤਾਂ ਨੂੰ ਪਹਿਲੀ ਵਾਰ ਕਹਿੰਦੇ ਫੈਕਟਰੀਆਂ ਵਿੱਚ ਕੰਮ ਕਰਦੇ ਹੋਏ ਦੇਖਿਆ ਗਿਆ, ਕਿਉਂਕਿ ਜਿਹੜੇ ਬੰਦੇ ਸੀ ਉਹ ਮਤਲਬ ਜਿਹੜੇ ਵਰਲਡ ਵਾਰ ਲੜ ਰਹੇ ਸੀ, ਉਹਨਾਂ ਦੀਆਂ ਜਿਹੜੀਆਂ ਵਾਈਫਸ ਸੀ, ਠੀਕ ਹੈ ਜੀ, ਉਹਨਾਂ ਦੀਆਂ ਔਰਤਾਂ ਸੀ, ਉਹ ਫੈਕਟਰੀਆਂ ਦੇ ਵਿੱਚ ਕੰਮ ਕਰਨ ਆਈਆਂ। ਤਾਂ ਔਰਤਾਂ ਨੂੰ ਪਹਿਲੀ ਵਾਰੀ ਕੰਮ ਕਰਦੇ ਹੋਏ ਫੈਕਟਰੀਆਂ ਦੇ ਵਿੱਚ ਦੇਖਿਆ ਗਿਆ। ਤਾਂ ਕੁਛ ਕੁ ਇਹ ਚੀਜ਼ਾਂ ਵੀ ਦੇਖੀਆਂ ਗਈਆਂ। ਅਤੇ ਲਾਸਟ ਜਿਹੜਾ ਆਪਣਾ ਪੁਆਇੰਟ ਹੈ, ਉੱਨੀ ਸੌ ਅਠਾਰਾਂ ਵਿੱਚ ਸਪੈਨਿਸ਼ ਫਲੂ ਵੀ ਫੈਲਿਆ ਸੀ। ਮਤਲਬ ਜਿਵੇਂ ਆਪਾਂ ਅੱਜ ਆਪਾਂ ਕਹਿੰਦੇ ਹਾਂ ਵੀ ਕਰੋਨਾ ਮਹਾਂਮਾਰੀ ਫੈਲੀ ਸੀ, ਤਾਂ ਇਹ ਵੀ ਬਹੁਤ ਵੱਡਾ ਪੈਂਡੈਮਿਕ ਸੀਗਾ ਉਹਨਾਂ ਟਾਈਮਾਂ ਦੇ ਵਿੱਚ। ਸਪੈਨਿਸ਼ ਫਲੂ ਫੈਲਿਆ ਸੀ। ਜ ਇਸ ਸਪੈਨਿਸ਼ ਫਲੂ ਦੇ ਕਾਰਨ ਵੀਹ ਤੋਂ ਬਵੰਜਾ ਮਿਲੀਅਨ ਲੋਕਾਂ ਦੀ ਜਾਨ ਗਈ, ਠੀਕ ਹੈ ਜੀ। ਤਾਂ ਇਹ ਚੀਜ਼ਾਂ ਵੀ ਸਾਈਡ ਬਾਏ ਸਾਈਡ ਚੱਲ ਰਹੀਆਂ ਸੀ। ਤਾਂ ਵਰਲਡ ਵਾਰ ਦਾ ਜਿਹੜਾ ਇਹਦਾ ਰਿਜ਼ਲਟ ਨਿਕਲਿਆ, ਉਹ ਆਪਾਂ ਨੂੰ ਪਤਾ ਹੀ ਹੈ ਕਿ ਰਸ਼ੀਆ, ਯੂ ਐਸ ਏ, ਠੀਕ ਹੈ ਜੀ, ਅਤੇ ਇਹ ਕੰਟਰੀਜ਼ ਆ ਜਿਹੜੀਆਂ ਇਹ ਸੁਪਰ ਪਾਵਰ ਬਣ ਕੇ ਉੱਭਰੀਆਂ। ਅਤੇ ਇਹਦਾ ਕਨਕਲੂਜ਼ਨ ਆਪਾਂ ਨੂੰ ਪਤਾ ਹੀ ਹੈ ਕਿ ਕਿਸੇ ਵੀ ਲੜਾਈ ਦਾ ਕਨਕਲੂਜ਼ਨ ਕੁਛ ਨਹੀਂ ਨਿਕਲਦਾ ਹੁੰਦਾ, ਯਾਨੀ ਕਿ ਆਮ ਲੋਕਾਂ ਦੀ ਜਿਹੜੀ ਜਾਨ ਹੈ ਉਹ ਉਹ ਬਹੁਤ ਜ਼ਿਆਦਾ ਉਹਦਾ ਨੁਕਸਾਨ ਹੁੰਦਾ। ਠੀਕ ਹੈ ਜੀ। ਤਾਂ ਇਹ ਸੀ ਆਪਣੀ ਵਰਲਡ ਵਾਰ ਫਸਟ, ਜਿਹੜੇ ਜਿਹਦੇ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ, ਇੰਪੋਰਟੈਂਟ ਹੈ। ਠੀਕ ਹੈ ਜੀ। ਤਾਂ ਇਸ ਤੋਂ ਬਾਅਦ ਆਪਾਂ ਵਰਲਡ ਵਾਰ ਸੈਕਿੰਡ ਬਾਰੇ ਵੀ ਡਿਟੇਲ ਦੇ ਵਿੱਚ ਪੜ੍ਹਾਂਗੇ ਕਿ ਕੀ ਕਾਰਨ ਸੀ ਅਤੇ ਕੀ ਉਹਦੇ ਪ੍ਰਭਾਵ ਪਏ। ਤਾਂ ਅੱਜ ਦੀ ਵੀਡੀਓ ਦਾ ਇੱਥੇ ਹੀ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ।